ਪਿੰਡ ਗੱਗੋ ਮਾਲਹ ਦੇ ਲੋਕਾਂ ਦੇ ਘਰਾਂ ਦੇ ਵਿੱਚ ਆਪਾਂ ਦੇਖ ਰਹੇ ਹਾਂ।
ਸਮਾਨ ਤਰਨ ਡਏ ਜੀ, ਹਾਂਜੀ। ਉਧਰ ਉਹ ਵੇਖੋ ਕੋਠੀ 'ਚ ਕਿੰਨਾ ਪਾਣੀ।
ਆ ਗਾਂਹ ਗਾੜੀ ਉੱਚਾ ਗਾਂਹ ਆਇਆ, ਗਾਂਹ ਉੱਚਾ, ਗਾੜੀ, ਗਾੜੀ, ਗਾੜੀ ਉੱਚਾ ਗਾਂਹ ਕੀ ਆ?
ਇੱਥੇ ਸਰਦਲਾ ਚੱਲ।
ਆਹ ਵੇਖੋ ਮਹਾਰਾਜ, ਆਹ ਵੇਖੋ, ਸਮਾਨ ਸਾਰਾ ਰੁੜ੍ਹ ਗਿਆ ਹੈਗਾ ਇਹਨਾਂ ਦਾ।
ਆਹੋ, ਵਿੱਚ ਤਰਨ ਡਿਆ ਅੰਦਰਾਂ ਦੇ ਵਿੱਚ ਸਮਾਨ ਸਾਰਾ ਤੇ।
ਇੱਥੇ ਲਾਇਆ ਸਾਰਾ।
ਅੱਗੇ ਆ ਕੇ। ਆਹ ਵੇ ਸਭ ਡੁੱਬੇ।
ਹਾਂਜੀ ਭਾਜੀ, ਤੁਹਾਡਾ ਨਾਂ ਕੀ ਜੇ? ਦੱਸਿਓ ਤੁਸੀਂ, ਆਹ ਤੁਹਾਡਾ ਘਰ ਆ ਜੀ?
ਹਾਂਜੀ, ਸੁਰਿੰਦਰ ਸਿੰਘ ਮੇਰਾ ਨਾਂ ਹੈ ਜੀ। ਤੇ ਬਹੁਤ ਸਾਨੂੰ ਔਖਿਆਈ ਆ, ਨਾ ਕੋਈ ਤਰਪਾਲ ਮਿਲਣ ਡਈ ਆ ਉੱਤੇ, ਨਾ ਤੱਪੜ ਹੀ ਹੈਗਾ ਸਾਡੇ ਤੇ ਪਾਉਣ ਨੂੰ। ਤੇ ਪਾਣੀ 4-5 ਫੁੱਟ ਆ ਜੀ ਸਾਡੇ ਅੰਦਰ।
ਇਹ ਜਿਹੜਾ ਪਾਣੀ ਇਹ ਕਦ ਦਾ ਆਇਆ ਜੇ?
ਪਰਸੋਂ।
ਇਹ ਪਰਸੋਂ ਦਾ ਆਇਆ ਜੀ।
ਅੱਛਾ, ਇਹ ਪਰਸੋਂ ਦਾ ਇਹ ਪਾਣੀ ਜਿਹੜਾ ਘਰਾਂ ਦੇ ਵਿੱਚ ਆ ਕੇ ਵੜਿਆ।
ਜੀ, ਵਾਰੂ।
ਤੁਸੀਂ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਦਾ ਹੋਰ ਸਾਹਮਣਾ ਕਰ ਰਹੇ ਜੀ?
ਅਸੀਂ ਰੋਟੀ ਟੁੱਕ ਤੋਂ ਵੀ ਤੰਗ, ਤਰਪਾਲਾਂ ਤੋਂ ਵੀ ਤੰਗ ਤੇ ਪਾਣੀ ਪੀਣ ਤੋਂ ਵੀ ਤੰਗ।
ਕਾਫੀ ਤੁਹਾਡਾ ਜਿਹੜਾ ਨੁਕਸਾਨ ਹੋ ਚੁੱਕਾ।
ਉਹ ਅੰਦਰ ਤਰਨ ਡਿਆ ਜੀ ਸਾਰਾ ਹੀ, ਜਿੰਨੀਆਂ ਫਰਿੱਜਾਂ ਫਰੂਜਾਂ ਜੋ ਵੀ ਹੈਗਾ ਸਮਾਨ ਅੰਦਰ ਤਰਨ ਡਿਆ, ਚਾਬੀਆਂ ਨਹੀਂ ਮੇਰੇ ਕੋਲ ਹੈਗੀਆਂ।
ਖੋਲ੍ਹਣ ਦੀ ਵੀ ਵਾਹ ਨਹੀਂ ਰਹੀ ਜੀ।
ਹਾਂਜੀ।
ਦਰਸ਼ਕੋ, ਤੁਸੀਂ ਦੇਖ ਸਕਦੇ ਜੇ, ਅਸੀਂ ਇਸ ਟਾਈਮ ਇਹਨਾਂ ਦੇ ਭਾਈ ਸਾਹਿਬ ਦੇ ਘਰ ਅਸੀਂ ਜਿਹੜਾ ਮੌਜੂਦ ਹਾਂ। ਬਹੁਤ ਹੀ ਹਾਲਾਤ ਮਾੜੇ ਨੇ, ਤੁਸੀਂ ਦੇਖ ਸਕਦੇ ਜੇ, 4-4 ਫੁੱਟ ਪਾਣੀ ਜਿਹੜਾ ਇਹ ਆ ਗਿਆ, ਕਿਉਂਕਿ ਬਹੁਤ ਜ਼ਿਆਦਾ ਇਹ ਕੰਧਾਂ ਦੇ ਵਿੱਚ ਵੀ ਜਿਹੜੀਆਂ ਦਰਾਰਾਂ ਆ ਚੁੱਕੀਆਂ ਨੇ। ਤੁਸੀਂ ਆਹ ਦੇਖ ਸਕਦੇ ਜੇ, ਇੱਧਰ ਵੀ ਹੋਰ ਜਿਹੜੇ ਘਰ ਆ ਬਹੁਤ ਜ਼ਿਆਦਾ ਡੁੱਬੇ ਹੋਏ ਨੇ, ਬਹੁਤ ਜ਼ਿਆਦਾ ਇੱਥੇ ਸਥਿਤੀ ਜਿਹੜੀ ਬਹੁਤ ਨਾਜ਼ੁਕ ਆ, ਕਿਉਂਕਿ ਇਹ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਸਾਡੇ ਕੋਲ ਪ੍ਰਸ਼ਾਸਨ ਤਾਂ ਪਹੁੰਚਿਆ ਸੀ, ਪਰ ਕੋਈ ਵੀ ਸਾਡੀ ਹਾਲੇ ਕੋਈ ਜਾਨ ਮਾਲ ਦੇ ਵਾਸਤੇ ਕੋਈ ਵੀ ਸਾਡੇ ਕੋਈ ਪੁਖਤਾ ਪ੍ਰਬੰਧ ਨਹੀਂ ਕੀਤੇ, ਨਾ ਕਿ ਕੋਈ ਸਾਡੇ ਕੋਲ ਪਾਣੀ ਆ ਰਿਹਾ, ਨਾ ਕਿ ਕੋਈ ਸਾਡੇ ਕੋਲ ਰਾਸ਼ਨ ਆ ਰਿਹਾ।
ਹਾਂਜੀ।
ਇਹ ਇਹਨਾਂ ਦਾ ਜਿਹੜੇ ਇਲਜ਼ਾਮ ਆ ਪ੍ਰਸ਼ਾਸਨ ਦੇ ਉੱਤੇ, ਕਿਉਂਕਿ ਤੁਸੀਂ ਦੇਖ ਸਕਦੇ ਜੇ ਜਿਹੜੇ ਤਰਪਾਲਾਂ ਲਾ ਕੇ ਕੋਠਿਆਂ ਤੇ ਜਿਹੜੇ ਰਹਿਣ ਨੂੰ ਮਜਬੂਰ ਅਤੇ ਜੋ ਕੁਦਰਤੀ ਜਿਹੜੀ ਆਫਤ ਆ ਗਈ ਆ, ਜੋ ਹੜ੍ਹ ਪ੍ਰਭਾਵਿਤ ਇਲਾਕੇ ਨੇ, ਤੁਸੀਂ ਦੇਖ ਸਕਦੇ ਜੇ। ਹਾਂਜੀ ਭਾਜੀ, ਤੁਹਾਨੂੰ ਹੋਰ ਤੁਸੀਂ ਪ੍ਰਸ਼ਾਸਨ ਨੂੰ ਕਿਸੇ ਨੂੰ ਤੁਸੀਂ ਮਿਲੇ ਜੇ ਕਿਸੇ ਨੂੰ ਜਾਂ ਤੁਹਾਡੇ
ਨਾ ਜੀ, ਸਾਡੇ ਕੋਲ ਨਿਕਲਿਆ ਨਹੀਂ ਗਿਆ ਜੀ ਇੱਥੋਂ ਤੇ।
ਕੋਈ ਵੀ ਤੁਹਾਡੇ ਕੋਲ ਹਾਲੇ ਤੱਕ ਪਹੁੰਚ?
ਕੋਈ ਨਹੀਂ ਅਜੇ ਤੱਕ ਪਹੁੰਚਾ।
ਮਹਾਰਾਜ, ਸਾਡੀ ਪਹੁੰਚ ਹੀ ਹੈ ਨਹੀਂ ਜੋ ਇੰਨੀ, ਮਤਲਬ ਪ੍ਰਸ਼ਾਸਨ ਤੱਕ, ਮਤਲਬ ਸਾਡੇ ਕੋਲ ਪਾਵਰ ਹੀ ਹੈ ਨਹੀਂ ਜੋ ਨਿਕਲਿਆ ਨਹੀਂ ਜਾਂਦਾ ਸਾਡਾ ਤੇ ਜਿੰਦਰੇ ਖੋਲ੍ਹਣ ਤੱਕ ਨਹੀਂ ਮਤਲਬ।
ਨਿਕਲਿਆ ਜਾਂਦਾ ਹੀ ਨਹੀਂ ਤੇ। ਆਹ ਵੇਖੋ ਜਿੰਦਰੇ ਵੱਜੇ ਜੋ।
ਤੂੜੀਆਂ ਸਭ ਕੁਝ ਸਾਡਾ ਮਤਲਬ ਬਗਾਨੇ ਘਰਾਂ ਦੇ ਉੱਪਰ ਆਪਾਂ ਨੇ ਮਤਲਬ ਤਰਪਾਲਾਂ
ਤਰਪਾਲਾਂ ਵੀ ਨਹੀਂ ਮਿਲਣ ਡਈਆਂ।
ਮਾੜੇ ਮੋਟੇ।
ਪਸ਼ੂ ਤੁਹਾਡੇ ਹੁਣ ਕਿੱਥੇ ਜੇ?
ਹੁਣ ਪਸ਼ੂ ਮਹਾਰਾਜ ਅੱਗੇ ਪਿੰਡਾਂ ਥਾਵਾਂ ਦੇ ਮਤਲਬ ਭੇਜੇ ਆ, ਮਤਲਬ ਛੱਡ ਛੁੱਡ ਕੇ ਆਏ ਜੋ ਆਪ ਮਤਲਬ ਤੁਰ ਤੁਰ ਕੇ।
ਪਿੰਡਾਂ ਥਾਵਾਂ 'ਚ ਘੱਲੇ ਜੋ। ਇੱਥੇ ਕੀ ਪਾਈਏ ਪਾਣੀ?
ਹਾਂਜੀ, ਇੱਥੇ ਮਹਾਰਾਜ ਪਾਣੀ ਪਾਣੀ ਚਾਰ ਚੁਫੇਰੇ ਹੈਗਾ ਜੋ।
ਇੱਥੇ ਤਾਂ ਹੈ ਹੀ ਕੱਖ ਨਹੀਂ ਕਿ ਨਾ ਕੋਈ ਖਾਣ ਨੂੰ ਮਿਲਣ ਡਿਆ। ਕਣਕਾਂ ਤੇ ਉਹ ਅੰਦਰ ਲੱਗੀਆਂ, ਨਾ ਅੰਦਰ ਕੁੜੇ ਸਭ ਡਏ ਭੱਜ ਭੱਜ ਫਿਰਨ।
ਹਾਂਜੀ, ਇਹ ਬੜੇ
ਇਹ ਟਰਾਲੀਆਂ ਤੂੜੀ ਮੈਂ ਬਣਾਈ ਹੈ, ਬਰਬਾਦ ਹੋਈ ਆ, ਢਾਈਆਂ ਕਿੱਲਿਆਂ ਦਾ ਅਚਾਰ ਜਿਹੜਾ ਖਰਾਬ ਹੋਣ ਡਿਆ। ਐਨ ਤੂੜੀ ਨੂੰ ਫੋਟੋ
ਪਰਾਂ ਹੋਣਾ ਇੱਧਰ, ਇੱਧਰ ਜਿੱਧਰ ਵੀਰ ਆਉਣ।
ਆ ਜਿੱਥੇ ਮੈਂ ਜਾਂਦਾ ਇੱਥੇ ਆ।
ਡੰਗਰ ਅਸੀਂ ਰਿਸ਼ਤੇਦਾਰਾਂ ਦੇ ਘੱਲੇ ਆ। ਆਹ ਫੁੱਟ ਚੁੱਕੀ। ਇੱਥੇ ਟੋਆ ਹੋਣਾ, ਇੱਥੇ ਟੋਆ ਹੋਣਾ, ਇੱਥੇ ਟੋਆ ਹੋਣਾ, ਮਾੜਾ ਨਿਗਾਹ ਦੇ ਖੋ।
ਨਹੀਂ ਨਹੀਂ, ਕੋਈ ਗੱਲ ਮੈਂ ਹੱਥ ਰੱਖਿਆ ਥੱਲੇ, ਕੋਈ ਚੱਕਰ ਹੀ ਨਹੀਂ ਹੈਗਾ।
ਆਹ ਥੱਲੇ ਤਾਰ ਹੈ।
ਤਾਰ ਹੋਣੀ ਆ।
ਹਾਂਜੀ ਭਾਜੀ, ਦੱਸਿਓਗਾ ਆਪਣੇ ਤੁਹਾਡੇ ਕਿਹੜਾ ਕਿਹੜਾ ਕੀ ਕੀ ਨੁਕਸਾਨ ਹੋ ਗਿਆ ਭਾਜੀ?
ਇੱਧਰ ਨੂੰ ਮਾੜਾ।
ਐਨ ਦੇਖਿਓ, ਕੀ ਕੀ ਨੁਕਸਾਨ ਹੋਇਆ ਦੱਸਿਓ।
ਢਾਈਆਂ ਕਿੱਲਿਆਂ ਦਾ ਅਚਾਰ ਸੀ ਤੇ 70,000 ਰੁਪਈਆ ਤੇ ਅਚਾਰ ਤੇ ਲੱਗਾ।
ਹਾਂਜੀ। ਹਾਂਜੀ।
28 ਟਰਾਲੀਆਂ ਮੇਰੀ ਤੂੜੀ ਖਰਾਬ ਹੋਣ ਡਈ।
ਤੁਹਾਡਾ ਅਚਾਰ ਵੀ ਜਿਹੜਾ ਇਹ ਬਿਲਕੁਲ ਖਰਾਬ ਹੋ ਚੁੱਕਾ।
ਹਾਂਜੀ, ਉਹ ਵੇਖੋ ਪਾਣੀ ਦੇ ਵਿੱਚ ਹੀ ਖਰਾਬ ਹੀ ਹੋ ਜਾਣਾ। ਡੰਗਰ ਜਿਹੜੇ ਆ ਉਹ ਅਸੀਂ ਬਾਹਰ ਬਾਹਰ ਅੰਦਰ ਕੱਢੇ ਆ।
ਬਹੁਤ ਜ਼ਿਆਦਾ ਹੀ ਨੁਕਸਾਨ ਹੋ ਗਿਆ ਗੁਰੂ।
ਦੇਖ ਸਕਦੇ ਜੀ, ਭਾਈ ਸਾਹਿਬ ਉਹਨਾਂ ਨੇ ਜਿਹੜਾ ਅਚਾਰ ਪਾਇਆ, ਜਿਹੜਾ ਉਹ ਆਖਦੇ ਵੀ 70,000 ਰੁਪਏ ਦਾ ਮੇਰਾ ਅਚਾਰ ਹੀ ਜਿਹੜਾ ਨੁਕਸਾਨ ਹੋ ਗਿਆ। ਤਾਂ ਤੂੜੀ ਵੀ ਕਾਫੀ ਜਿਹੜੀ ਉਹ ਖਰਾਬ ਹੋ ਚੁੱਕੀ ਹੈ।
ਇੱਧਰ ਨੂੰ ਤੂੜੀ ਦੀ ਫੋਟੋ ਵੱਧ ਆਉਣੀ, ਇੱਧਰ ਨੂੰ ਗਾੜੀ ਹੋ ਜਾਣਾ।
ਹਾਂਜੀ। ਬਹੁਤ ਜ਼ਿਆਦਾ ਹਾਲਾਤ ਜਿਹੜੇ ਗੱਗੋਮਾਹਲ ਪਿੰਡ ਦੇ ਆ, ਜੋ ਬਹੁਤ ਜ਼ਿਆਦਾ ਹਾਲਾਤ ਮਾੜੇ ਨੇ। ਪਾਣੀ ਜਿਹੜਾ ਬਹੁਤ 2.5-2.5, 3-3 ਫੁੱਟ, 4-4 ਫੁੱਟ ਜਿਹੜਾ ਪਾਣੀ ਹੈ ਪਿੰਡਾਂ ਘਰਾਂ ਦੇ ਵਿੱਚ ਵੜ ਚੁੱਕਾ ਆ। ਤੁਸੀਂ ਦੇਖ ਸਕਦੇ ਜੇ ਜਿਹੜਾ ਅਚਾਰ ਸਾਹਮਣੇ ਪਿਆ ਪਸ਼ੂਆਂ ਵਾਸਤੇ, ਉਹ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਜਿਹੜਾ ਉਹ ਭਿੱਜਿਆ ਪਿਆ ਉਹ ਖਰਾਬ ਹੋ ਜਾਏਗਾ। ਇਹ ਬਿਲਕੁਲ ਵੀ ਜਿਹੜਾ ਪਸ਼ੂਆਂ ਦੇ ਖਾਣ ਯੋਗ ਨਹੀਂ ਰਹੇਗਾ, ਖਰਾਬ ਹੋ ਜਾਏਗਾ।
ਇਹ ਤੂੜੀ
ਭਾਈ ਸਾਹਿਬ ਨੂੰ ਕਹਿ ਰਹੇ ਕਿ ਬਹੁਤ ਜ਼ਿਆਦਾ ਪੈਸੇ ਲਗਾ ਕੇ ਅਸੀਂ ਅਚਾਰ ਬਣਾਇਆ ਤੇ ਆ ਜਿਹੜੀ ਤੂੜੀ ਵੀ ਜਿਹੜੀ ਬਹੁਤ ਜ਼ਿਆਦਾ ਜੋ ਰੁੜ ਕੇ ਅੱਗੇ ਵੀ ਚਲ ਗਈ ਆ ਤੇ ਕਾਫੀ ਖਰਾਬ ਹੋ ਰਹੀ ਆ। ਹੋਰ ਭਾਈ ਸਾਹਿਬ, ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਜੀ?
ਸਰਕਾਰ ਤੋਂ ਇੱਕ ਤੇ ਸਾਡੇ ਪਿੰਡ ਆ ਜਿਹੜੀ ਤੰਗੀ ਆ ਨਾ, ਮੋਟਰ 10 ਦਿਨਾਂ ਬਾਅਦ ਤੇ ਟੂਟੀ ਵਾਲੀ ਛੱਡ ਜਾਂਦੀ ਹੈ। ਉਹਨੂੰ ਪ੍ਰਸ਼ਾਸਨ ਉਹਨੂੰ ਟੂਟੀ ਦੀ ਮੋਟਰ ਹੀ ਨਹੀਂ ਐਡਵਾਂਸ ਦੇ ਸਕਦੇ। ਦੂਜਾ ਆਹ ਜਿਹੜਾ ਰਸਤਾ ਸਾਡਾ, ਇਹ ਪਾਣੀ ਮਤਲਬ ਉੱਚਾ ਕਰਕੇ ਤੇ ਬੰਨ੍ਹਦੇ ਨਹੀਂ, ਨਾ ਪਾਣੀ ਦਾ ਨਿਕਾਸੀ ਹੈਗਾ ਇਹਨੂੰ।
ਤੁਹਾਡਾ ਮਤਲਬ ਪਾਣੀ ਦੀ ਨਿਕਾਸੀ ਨਹੀਂ ਹੈਗੀ ਇਹ ਪਿੰਡ ਦੀ?
ਆ ਪਿੰਡ ਦੀ ਪਾਣੀ ਨਿਕਾਸੀ ਨਹੀਂ ਹੈਗੀ ਇਹਨੂੰ, ਘਰਾਂ ਦੇ ਪਾਣੀ ਦੀ ਨਿਕਾਸੀ ਨਹੀਂ।
ਇਹ ਨਿਕਾਸੀ ਹੋਣ ਕਰਕੇ ਜ਼ਿਆਦਾ ਪਾਣੀ ਨੇ ਇੱਧਰ ਮਾਰ ਕੀਤੀ।
ਹਾਂਜੀ,
ਠੀਕ।
ਉੱਚਾ ਹੋ ਕੇ ਬਾਜੇ ਤੇ ਆਪੇ ਹੀ ਪਾਣੀ ਘਟੇ।
ਆਵੇ ਵੀਰ ਦਾ ਉੱਤੇ ਕੋਠੇ ਇਹਨਾਂ ਦੇ ਅੰਦਰ
ਬਾਰਸਾਂ ਦਾ ਪਾਣੀ ਵੀ ਅੰਦਰ ਵੜ ਜਾਂਦਾ ਵਾ।
ਵੀਰ ਦੇ ਅੰਦਰ ਖੜੀਏ ਵੀਰ, ਤੂੰ ਬੂਹਾ ਖੋਲ।
ਥੱਲੇ ਨੂੰ।
ਅੰਦਰ ਜਾ ਕੇ ਬੜਾ ਮੰਦਾ ਹਾਲ ਆ।
ਜਾ ਵੀਰ, ਬੂਹਾ ਖੋਲ ਤੂੰ ਭਾ।
ਨਹੀਂ, ਉਹ ਆਂਦਾ ਰਹਿਣ। 47 ਢਾਈਆਂ ਕਿੱਲਿਆਂ ਤੇ 35,000 ਤੇ ਮੇਰਾ ਬੀਜਣ ਤੇ ਲੱਗਾ ਤੇ 6,000 ਰੁਪਈਆ ਮਤਲਬ ਲੈਂਦੇ ਆ ਉਹ ਫਸਲ ਦਾ ਕਿੱਲਾ। ਫੇਰ ਕਿੰਨਾ ਕਿੱਲੇ ਦਾ? ਕਿੱਲੇ ਦਾ 6,000 ਮਸ਼ੀਨ ਬਣਾਉਣ ਦੇ ਲੈਂਦੀ ਹੈ। ਜਿਹੜੇ ਕਿਰਾਏ ਭਾੜੇ ਤੇ ਲੇਬਰਾਂ ਉਹ ਵੱਖਰੀਆਂ। ਨਹੀਂ ਨਹੀਂ, ਸੁਣ, ਮਾਰੀ ਨਾ ਇਹਨੂੰ, ਮਾਰੀ ਨਾ, ਮਾਰੀ ਨਾ, ਮਾਰੀ ਨਾ।